ساری لوکیشن نہر دی، اے پھل، بوٹے، سب کچھ ای آ گیا میرے لاگے آ۔ پاؤ گانہہ ہو کے روٹی، گانہہ ہو کے پاؤ۔
کوئی نہیں، لاگے نہیں نا، اوہنے آؤن نہیں دینا۔ مینوں پتا وا ایہناں دا۔
تھوڑا جیہا تسیں گانہہ چل جاؤ نا۔
مینوں پتا ساریاں گلاں دا، مینوں ساریاں دا پتا۔ مینوں نال لے گوپی دے کمرے ول۔ اوہ ہوندی نہیں نا۔
اگے وی کھادی روਟੀ، ہن وی ڈیہہ پیا کھان۔ بھکھ لگی ہونی اے نا۔ ویکھ لے، ایہہ وی اک جیو جنتو ای آ۔ ہو گیا ای پچھان تہاڈے ول ویکھ کے۔ کھا لا، کھا لا بھرا، کھا لا۔
ایہہ جانور ڈردا وا نا ایہہ۔ ڈردا وا نا وی لاگے مینوں پھڑ نہ لین۔ ایداں صحیح اے، صحیح اے، صحیح اے، صحیح اے، منپریت دے نال گجھنا وا ایہنے۔
گجھا وا کہ اوہ تاں اوس ویلے آؤندی روٹی لاگے کھلو کے، ہتھ تے برکیاں کھوالدی، اوہ تے کھا لیندا۔
اچھا۔
تے ہور۔
ویکھ کلگی کنی سوہنی آ۔ ہیں؟
ہن پیل پا دیوے تاں وا، پر ہن ایہنے پاؤنی تھوڑا ایتھے ہے نا۔
پیل تھوڑا ایہنے پاؤنی۔ پیل تے جو مرضی ہوئی فیر۔ ہن ویکھ وی کھمب ویکھ کڈے کڈے لمے ایہدے۔ جدوں پیل پاوے تے فیر کھمب لتھنے ایہدے۔ جدوں پیل پاؤندا اودوں کھمب ڈگدے آ۔ اچھا۔ جدوں جھاڑدا وا ایداں۔
ٹھیک، ٹھیک آ۔ ویکھ ہن تانہہ چک لئے کھمب۔ پا دو، پا دو روٹی تسیں۔
پورا ای چھجا بنیا پورا۔
ایہناں نوں بھار نہیں لگدا اپنے کھمباں دا؟
نہیں۔
جدوں
بڈھیاں نوں آپ نوں روٹی ملدی نہیں تے مور نوں۔
میں سانوں ملے تے نہ ملے، مور نوں تے پائیے۔
گرپریت دی آواز آئی وی بڈھیاں نوں آپ نوں روਟੀ ملدی نہیں تے موراں نوں پاؤن ڈئے آ۔ اوہ بھینے ہن ایکٹ کرنے پینے آ نا، تاں کر کے۔ لگا بڈھیاں دا فیر برا حال ہون۔
لگا، 5 کو منٹ کھلو جا۔ پتا نہیں کی کی کرا دینا ایہنے ساڈے کول۔
آہو۔
ساریاں نوں ترس آؤن ڈیا نا ویڈیو دے وچ تے۔
ویڈیو چ بڑا ترس آؤندا وی ایہو جیہے نیانے نہ ای ہون کسے دے۔ پر ہن کڑی آہندی کرو سین، ہن کی کریے، سانوں کرنے پیندے آ۔
ایہہ وی سکھیا ایداں ای ملنی آ۔
ہیں؟
سکھیا تے ایداں ای گاڑی ملنی آ۔
وی جیہڑے کردے آ اوہ ایداں نہ کرن۔
کیونکہ ماں پیو نے اینے میلے مسیا موڈھیاں تے چک کے وکھالے، دیوالیاں دے دسہرے وکھالے۔ ہاں۔ تے اج ماں پیو نوں سانبھن والا کوئی وی نہیں گا۔
ਹੈਂ, ਉਹ ਸੜਕਾਂ ਤੇ ਰੁਲਦੇ ਫਿਰਦੇ ਆ। ਬਿਰਧ ਆਸ਼ਰਮ ਕਿਉਂ ਬਣ ਗਏ? ਬਿਰਧ ਆਸ਼ਰਮ ਮਤਲਬ ਕਿ ਸਾਡੇ ਸੋਚ ਦੀ ਘਾਟ ਵੇਖ ਕੇ ਤੇ ਫਿਰ ਇਹ ਬਿਰਧ ਆਸ਼ਰਮ ਬਣੇ।
ਹਾਂ, ਓਦਾਂ ਵੀ ਹੁਣ ਜਿੱਦਾਂ ਬੱਚੇ ਜਿਹੜੇ ਉਹ ਬਾਹਰਲੇ ਦੇਸ਼ਾਂ 'ਚ ਜਾਣ ਲੱਗ ਪਏ ਆ ਨਾ, ਉਹਦੇ ਕਰਕੇ ਵੀ ਹੁਣ ਜਿਹੜੇ ਪੇਰੈਂਟਸ ਉਹ ਇਕੱਲੇ ਰਹਿ ਗਏ ਆ।
ਇਕੱਲੇ ਰਹਿ ਗਏ ਆ।
ਹਨਾ, ਉਹ ਵੀ ਆ, ਤਾਂ ਵੀ ਬਿਰਧ ਆਸ਼ਰਮ ਜ਼ਿਆਦਾ ਵਾ।
ਹੂੰ।
ਇਹ ਵੀ ਚੀਜ਼ ਦਾ ਫਰਕ ਪੈ ਗਿਆ।
ਉਹ ਤੇ ਚੱਲ ਹੁੰਦਾ ਵੀ ਕਿਸੇ ਦੀ ਮਜਬੂਰੀ ਆ ਵੀ ਆਪ ਛੱਡ ਕੇ ਆਏ ਤੇ ਉੱਥੇ ਖਰਚਾ ਘਲਾਉਂਦੇ ਕਰਦੇ ਆ ਤੇ ਉਹ ਮਾਂ ਪਿਓ ਖੁਸ਼ ਆ।
ਹਾਂ।
ਤੇ ਕਈ ਜਿਹੜੇ ਘਰੋਂ ਕੱਢ ਦਿੰਦੇ ਆ,
ਹਾਂ।
ਕਈ ਘਰੋਂ ਕੱਢੀ ਜਾਂਦੇ ਆ, ਉਹਦਾ ਕਰਕੇ ਫਿਰ।
ਆ ਹੁਣ ਤੁਹਾਨੂੰ ਵੀ ਕੀਤਾ ਹੀ ਆ ਵੱਖੋ ਵੱਖਰੇ ਮੇਰੇ ਨਾਲ ਕੇ।
ਹੁਣ ਵੇਖਾਂ ਸਾਨੂੰ ਹੁਣ ਦੋਵਾਂ ਜੀਆਂ ਨੂੰ ਕੂਣ ਨਹੀਂ ਦਿੰਦੇ।
ਅਸੀਂ ਹੁਣ ਚੋਰੀ ਵਲੋਗ ਬਣਾਉਣ ਡੇ, ਨਾਲੇ ਅਸੀਂ ਗੱਲਾਂ ਕਰਨ ਡਏ ਆ, ਤੇ ਜੇ ਅੰਦਰ ਉਹਨਾਂ ਨੂੰ ਪਤਾ ਲੱਗ ਗਿਆ ਤੇ ਭਾਵੇਂ ਆਣ ਕੇ ਸਾਡੇ ਦੁਆਲੇ ਹੋ ਜਾਣ।
ਉਹ ਹੁਣ ਬੈਠੇ ਅੰਦਰ।
ਨਹੀਂ, ਉਹ ਨਿਕਲ ਆਈ ਆ ਬਲਜੀਤ।
ਆ ਗਈ ਆ।
ਆਂਦੀ ਮਾਈ ਬੁੱਢਾ ਕਿੱਥੇ ਚਲ ਗਏ ਆ।
ਅੱਛਾ।
ਚਲੋ ਮਿਲਦੇ ਆ ਉਹਨਾਂ ਨੂੰ, ਹੁਣ ਕੀ ਕਰਦੇ ਅੰਦਰ।
ਬੜਾ ਔਖਾ ਜੀ। ਉਹਨੇ ਬੈਲਟ ਵੀ ਲਾਈ ਹੈ, ਬੈਲਟ ਲਾ ਲਾ।
ਆਹੋ, ਜਹਾਜ਼ ਤੋਂ ਮਨਪ੍ਰੀਤ ਦੇ ਘਰ ਆ ਗਏ ਆ ਪ੍ਰਾਹੁਣੇ। ਉਹ ਸਾਨੂੰ ਆਂਦੀ ਵੀ ਪਹਿਲਾਂ ਚਾਹ ਪੀਓ ਤੇ ਫੇਰ ਜਾਣਾ ਵਾ, ਤੇ ਅਸੀਂ ਤੇ ਆਪਣੀ ਚਾਹ ਫਟਾਫਟ ਲੈ ਕੇ ਤੇ ਬਾਹਰ ਆ ਗਏ ਹਨਾ।
ਹਵਾ ਵਗਣ ਡਈ ਠੰਡੀ।
ਅਸੀਂ ਨਹੀਂ ਵੇਖਿਆ ਬਾਥਰੂਮ ਆ ਤੇ ਅਸੀਂ ਨਹੀਂ ਵੇਖਿਆ ਕੀ, ਅਸੀਂ ਆਖਿਆ ਜਿੱਥੇ ਬਹਿ ਕੇ ਪੀਤੀ ਜਾਂਦੀ ਪੀ ਲਓ।
ਕੋਈ ਨਹੀਂ, ਕੋਈ ਨਹੀਂ, ਪੀਓ।
ਤੇ ਆਪੋ ਆਪਣੇ ਘਰੋਂ ਘਰੀ ਪਹੁੰਚੋ।
ਹਾਂ।
ਅਸੀਂ ਹੁਣ ਮਈਆਂ ਨੂੰ ਪੱਠੇ ਪਾਉਣੇ ਜਾ ਕੇ, 4 ਵੱਜ ਗਏ ਆ।
ਕਿਉਂਕਿ ਸਾਰਿਆਂ ਨੂੰ ਪਤਾ ਕਿ ਮਾਲ ਡੰਗਰ ਰੱਖਿਆ ਅੰਕਲ ਨੇ।
ਹਾਂ, ਹੋਰ।
ਸਾਰੇ ਭੈਣ ਭਰਾਵਾਂ ਦਾ। ਪਰ ਇੱਕ ਗੱਲ ਹੈਗੀ ਓ, ਮੈਨੂੰ ਉਹਦੇ ਤੇ ਬੜਾ ਹੀ ਚਾਅ ਚੜਦਾ ਜਦੋਂ ਭੈਣ ਭਰਾ ਕਮੈਂਟ ਕਰਦੇ ਆ ਨਾ ਵੀ ਮਤਲਬ ਕਿ ਸਾਡੇ ਆਂਟੀ ਅੰਕਲ ਸਾਨੂੰ ਚੰਗੇ ਲੱਗਦੇ ਆ ਜਾਂ ਸਾਡੇ ਬਲੌਗ ਵੇਂਹਦੇ ਆ, ਜਦੋਂ ਸਬਸਕ੍ਰਾਈਬ ਕਰਦੇ ਆ ਨਾ, ਮੈਨੂੰ ਬੜਾ ਚਾਅ ਚੜਦਾ, ਬੜੀ ਖੁਸ਼ੀ ਮਿਲਦੀ ਮੈਨੂੰ, ਐ ਲੱਗਦਾ ਮਿਲ ਹੀ ਪਏ ਆ।
ਅਸੀਂ ਤਾਂ ਆਪ ਆਨੇ ਆ ਵੀ ਆਓ ਮਿਲੋ ਆਣ ਕੇ ਸਾਨੂੰ ਭੈਣ ਭਰਾਵਾਂ ਨੂੰ।
ਮੇਰਾ ਮਨ ਆ ਵੀ ਆਉਣ ਸਬਸਕ੍ਰਾਈਬਰ ਆਉਣ ਤੇ ਕਿਸੇ ਦਿਨ ਅੰਦਰ ਜਿੱਦਣ ਆਉਣਗੇ ਉਦੋਂ ਪਕੌੜੇ ਕੱਢਣੇ ਆ।
ਪਕੌੜੇ ਕੱਢ ਲਾਂਗੇ ਕਿ ਇਹ ਬੜੀ ਗੱਲ ਆ ਪਕੌੜੇ।
ਪਤਾ ਨਹੀਂ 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 ਨਹੀਂ, ਉਸ ਤਰ੍ਹਾਂ ਮੇਰਾ ਮਨ ਵੀ ਜਿੱਦਣ ਕੋਈ ਵੀ ਆ ਗਿਆ ਉਹ ਕੱਢਣੇ ਆ।
ਆਹੋ, ਕੱਢ ਲਾਂਗੇ।
ਬ੍ਰੈਡ ਜੋੜ ਕੇ।
ਠੀਕ ਆ, ਏਦਾਂ ਕੱਢ ਲਾਂਗੇ।
ਬ੍ਰੈਡ ਜੋੜ ਕੇ ਵਿੱਚ ਆਲੂ ਭਰ ਕੇ। ਨਹੀਂ ਨਹੀਂ, ਉਹ ਬ੍ਰੈਡ ਜੋੜ ਜਾਣੇ ਆ ਕਿ ਆਲੂ ਭਰ ਜਾਣੇ, ਵਿੱਚ ਬ੍ਰੈਡ ਜੁੜ ਜਾਣੇ ਆ।
ਆਹੋ।
ਤੇ
ਇੱਕ ਬੋਲੀ ਵੀ ਹੁੰਦੀ ਆ ਨਾ, ਛੱਪੜ ਕੰਢੇ ਮੈਂ ਲੀੜੇ ਧੋਵਾਂ, ਫੱਟੇ ਨਾਲ ਫੱਟਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ। ਧੀਆਂ ਵੀ ਇੱਕ ਧਿਰਾਂ ਵਾ। ਆ ਵੇਖਾਂ ਧੀ ਆਈ ਸਾਡੀ ਵਿਚਾਰੀ ਵੀਡੀਓ ਦੇ ਵਿੱਚ, ਹੋਸਟਲ ਪੜ੍ਹਦੀ ਆ।
ਹਾਂ ਹਾਂ ਹਾਂ, ਧੀਆਂ ਤੋਂ ਬਗੈਰ ਵੀ ਨਾ ਸੰਸਾਰ ਜਿਹੜਾ ਬਿਲਕੁਲ ਅਧੂਰਾ।
ਅਧੂਰਾ ਵਾ ਕੇ। ਪਿੱਛੇ ਬੁੜੀਆਂ ਆਂਦੀਆਂ ਹੁੰਦੀਆਂ ਸੀ ਕੋਠੇ ਨੂੰ ਪਰਨਾਲਾ ਚਾਹੀਦਾ ਵਾ, ਧੀ ਨੂੰ ਪਰਨਾਲਾ ਕਿਹਾ ਗਿਆ ਵਾ।
ਹਾਂ। ਅੱਛਾ, ਮਤਲਬ ਕਿ ਇਹ ਕਹਾਵਤ ਬਣੀ ਪਹਿਲਾਂ ਹੀ।
ਹੂੰ। ਕਹਾਵਤ ਬਣੀ ਆ ਕਿ ਧੀ ਚਾਹੀਦੀ ਆ।
ਪਹਿਲਾਂ ਆਪਣੇ ਜਿਹੜੇ ਬੱਚੇ ਵਿਆਹ ਲਈ ਦੇ, ਪੁੱਤ ਵਿਆਹ ਲਈ ਦੇ, ਉਹ ਨਹੁੰਆਂ ਲੈ ਕੇ ਅੱਡ ਹੋ ਜਾਂਦੀਆਂ ਤੇ ਮਾਂ ਪਿਓ ਜਿਹੜਾ ਦੁੱਖ ਸੁੱਖ ਤੇ ਆਪਣੀ ਧੀ ਨਾਲ ਹੀ ਫੋਲ ਸਕਦਾ ਨਾ।
ਆਹੋ, ਉਹੀ ਨਾ ਵੀ ਧੀ ਹੋਊ ਤੇ ਗੱਲਬਾਤ ਕੋਈ ਕਰੂ, ਕੋਈ ਦੁੱਖ ਸੁੱਖ ਫੋਲੂ।
ਪੁੱਤ ਤਾਂ ਵੰਡਾਉਣਗੇ ਵੀ ਘਰ ਤੇਰਾ ਬਾਬਲਾ ਵੇ, ਧੀ ਤਾਂ ਵੰਡਾਊ ਤੇਰਾ ਦੁੱਖ ਵੇ। ਪੁੱਤ ਜੰਮੇ ਦੀਆਂ ਕਿਤੇ ਖੁਸ਼ੀਆਂ ਮਨਾਉਂਦਾ ਫਿਰੇ, ਧੀ ਵਾਰੀ ਵੱਟ ਲੈਣਾ ਚੁੱਪ ਵੇ।
ਧੀ ਵਾਰੀ ਵੱਟ ਲੈਣਾ ਚੁੱਪ ਵੇ। ਜਦੋਂ ਪੁੱਤ ਜੰਮਦਾ ਤੇ ਕਿੱਦਾਂ ਗੁੜ ਵੰਡਦੇ, ਕਿੱਦਾਂ خوشی ਹੁੰਦੀ ਆ ਹਰ ਇੱਕ ਬੰਦੇ ਨੂੰ, ਤੇ ਜੇ ਧੀ ਜੰਮਦੀ ਤੇ ਚੁੱਪ ਹੀ ਹੋ ਜਾਂਦੇ ਸਾਰਾ ਪਰਿਵਾਰ।
ਆਹ ਵਿਛੋੜਾ ਵੀਡੀਓ ਵਿੱਚ ਕਮੈਂਟ ਕੀਤਾ ਕਿਸੇ ਨੇ ਵੀ ਉਦੋਂ ਆਂਟੀ ਅੰਕਲ ਜਦੋਂ ਦੋ ਮੁੰਡੇ ਜੰਮ ਪਏ ਤੇ ਉਦੋਂ ਲੱਡੂ ਵੰਡਦੇ ਸੀਗੇ। ਆਹ ਹੈਗਾ ਸੀ ਨਾ ਕਮੈਂਟ ਉਦੋਂ।
ਮੁੰਡੇ ਜੰਮ ਗਏ ਉਦੋਂ ਗੁੜ ਈ ਮਹਿੰਗਾ ਕੀਤਾ ਕਿ ਲੋਹੜੀ।
ਨਹੀਂ, ਲੱਡੂ ਵੰਡਦੇ ਸੀਗੇ ਵੀ ਸਾਡੇ ਦੋ ਮੁੰਡੇ ਹੋ ਗਏ ਤੇ ਹੁਣ ਮੁੰਡੇ ਪੁੱਛਦੇ ਨਹੀਂ ਗੇ।
ਏਦਾਂ ਹੀ ਹੁੰਦੀ।
ਤੇ ਗੱਲ ਵੀ ਸਹੀ ਆ ਕਿ ਜਦੋਂ ਬੱਚੇ ਜੰਮਦੇ ਕਿੰਨਾ ਚਾਅ ਚੜ੍ਹਦਾ ਵਾ। ਜਦੋਂ ਇੱਕ ਹੁੰਦਾ ਆਖੀ ਦਾ ਹੋਇਆ, ਦੋ ਹੁੰਦੇ ਆਖੀ ਦਾ ਸਾਡੀ ਜੋੜੀ ਰਲ ਗਈ ਆ। ਸਾਰੇ ਖੁਸ਼ ਹੁੰਦੇ ਭੈਣ ਭਰਾ ਵੀ।
ਸਹੀ ਗੱਲ ਆ।
ਪਰ ਹੁਣ ਤੇ ਬਹੁਤ ਔਖਾ ਹੋ ਗਿਆ ਕੰਮ।
ਹੈਂ?
ਜਦੋਂ ਨਿਆਣੇ ਪੁੱਛਦੇ ਨਹੀਂ ਏਦਾਂ, ਇੱਕ ਨੂੰ ਵੰਡ ਲੈਂਦੇ ਜਠਾਣੀ ਤੇ ਇੱਕ ਦਰਾਣੀ, ਇੱਕ ਨੂੰਹ ਦੂਜੀ ਨੂੰਹ, ਫੇਰ ਔਖਾ ਹੋ ਜਾਂਦਾ ਨਾ। ਫੇਰ ਜਿੱਦਾਂ ਬਰਿਸਕਾਂ ਕਰਦੇ ਆ ਵੀ ਉਹ ਨਹੀਂ ਪੁੱਛਦਾ ਤੇ ਮੈਂ ਕਿਉਂ ਪੁੱਛਾਂ।
ਪੈਲੀ ਬੰਨਾ ਪੁੱਤ ਵੰਡ ਲਿਆ ਜੇ, ਵੰਡ ਲਈ ਮਾਸਾ ਮਾਸਾ ਥਾਂ ਵੇ, ਸਾਨੂੰ ਕੌਣ ਰੱਖੂਗਾ? ਪੁੱਤ ਪੁੱਛਦੇ ਈ ਪਿਓ ਤੇ ਮਾਂ ਵੇ, ਸਾਨੂੰ ਕੌਣ ਸਾਂਭੂਗਾ? ਪੁੱਤ ਪੁੱਛਦੇ ਪਿਓ ਤੇ ਮਾਂ ਵੇ, ਸਾਨੂੰ ਕੌਣ ਰੱਖੂਗਾ?
ਜਾਓ ਬਿਰਧ ਆਸ਼ਰਮ ਵਿੱਚ ਪਹੁੰਚੋ ਜਾ ਕੇ।
ਨਹੀਂ, ਨਹੀਂ, ਇਹ ਸਾਡੇ ਵਾਸਤੇ ਹੀ ਬਣ ਗਏ।
ਆਂਟੀ ਅੱਗੋਂ ਬੋਲਣ ਲੱਗੇ ਆ।
ਆਹੋ।
ਇਹਨਾਂ ਦਾ ਗਾਣਾ ਜੋੜੀ ਆ ਇਹ।
ਦੋ ਗਾਣਾ ਜੋੜੀ ਆ ਨਾ, ਉਹਨੇ ਬੋਲਣਾ, ਮੈਂ ਮਗਰ ਮੈਂ ਵੀ ਬੋਲਣਾ ਪੈਣਾ।
ਸਾਰਾ ਲੱਗੇ ਵਿੱਚ ਆਂਟੀ।
ਪਰ ਇਹ ਤੋਂ ਜੇ ਨਹੀਂ ਕਿਸੇ ਨੇ ਰੱਖਣਾ, ਫਿਰ ਇਹ ਤੋਂ ਬਾਅਦ ਤੇ ਬਿਰਧ ਆਸ਼ਰਮ ਤੇ ਫਿਰ ਹੈਗੇ ਹੀ ਆ ਨਾ।
ਉਹ ਤਰ੍ਹਾਂ ਮੈਂ ਨਾ ਬਣੇ ਬਣਾਏ ਵੀ ਇਸੇ ਕਰਕੇ ਹੀ ਵੀ ਬੁੱਢਿਆਂ ਨੇ ਖਰੇ ਬਿਰਧ ਆਸ਼ਰਮਾਂ 'ਚ ਹੀ ਜਾਣਾ ਹੈ।
ਨਹੀਂ, ਕਹਿ ਦਿੰਦੇ ਨਾ ਇਹ ਪਿਓ ਤੋਂ ਬਾਅਦ ਪੁੱਤ ਦੀਆਂ ਜ਼ਮੀਨਾਂ, ਘਰ ਬਾਰ ਸਭ ਕੁਛ। ਮੈਂ ਤਾਂ ਨਹੀਂ, ਜੇ ਏਦਾਂ ਦੇ ਪੁੱਤ ਮਾੜੇ ਨਿਕਲਣ ਤੇ ਦਵੇ ਕੱਖ ਨਾ। ਫਿਰ ਉਹ ਜਿੱਥੇ ਰਹਿਣਾ ਵਾ ਨਾ, ਬਿਰਧ ਆਸ਼ਰਮ ਹੋਵੇ ਚਾਹੇ ਕੋਈ ਗੁਰਦੁਆਰਾ, ਕੁਛ ਵੀ ਹੋਵੇ, ਫਿਰ ਬੰਦਾ ਉੱਥੇ ਹੀ ਦਾਨ ਕਰ ਦਵੇ। ਠੀਕ ਆ ਨਾ?
ਉਹ ਤਾਂ ਚਲੋ ਹੁੰਦੇ ਹੀ ਆ, ਪਰ ਨਹੀਂ ਹੁੰਦਾ ਕਿਸੇ ਕੋਲ।
ਹੁੰਦਾ ਤੇ ਨਹੀਂ ਜਿਹੜਾ, ਫਿਰ ਜਦੋਂ ਨਿਆਣੇ ਸਤਾਉਂਦੇ ਫਿਰ ਦੁੱਖ ਵੀ ਲੱਗਦਾ ਹੀ ਆ।
ਦੁੱਖ ਲੱਗਦਾ, ਆਹੋ। ਦੁੱਖ ਲੱਗਦਾ ਨਿਆਣੇ। ਪਰ ਇੱਕ ਗੱਲ ਹੈਗੀ, ਪਹਿਲਾਂ ਕਿਉਂ ਨਹੀਂ ਸਤਾਉਂਦੇ? ਜਦੋਂ ਵਿਆਹੇ ਜਾਂਦੇ ਉਦੋਂ ਸਤਾਉਂਦੇ ਆ।
ਆਹੋ।
ਯਾਰ ਕੁਆਰੇ ਸਤਾਉਣ।
ਉਦੋਂ ਪਿੱਛੇ ਲੱਗ ਜਾਂਦੇ ਫਿਰ ਜਨਾਨੀਆਂ ਦੇ।
ਕੀ ਆ?
ਜਨਾਨੀਆਂ ਦੇ ਪਿੱਛੇ ਲੱਗ ਜਾਂਦੇ ਅੱਧੇ ਦੇ।
ਜਿੱਦਾਂ ਤੂੰ ਲੱਗਾ।
ਜੋਬਨ ਲੱਗਾ।
ਮੈਂ ਨਹੀਂ ਲੱਗਦਾ ਪਿੱਛੇ, ਮੈਂ ਮੈਂ ਨਹੀਂ ਕਦੇ ਲੱਗਦਾ।
ਲੱਗਾ ਵਾ, ਲੱਗਾ ਤੂੰ।
ਨਹੀਂ, ਤੂੰ ਆਪੇ ਆਖਿਆ ਜਨਾਨੀਆਂ ਦੇ ਪਿੱਛੇ ਲੱਗ ਜਾਂਦੇ, ਫਿਰ ਤੈਨੂੰ ਤੇ ਪਤਾ ਹੋਣਾ ਜਨਾਨੀਆਂ ਦੇ ਪਿੱਛੇ ਲੱਗਦੇ ਆ।
ਤਾਂ ਹੀ ਆ।
ਮੈਂ ਨੀ ਪਿੱਛੇ ਲੱਗਦਾ, ਮੈਂ ਪਿੱਛੇ ਲੱਗਦਾ, ਮੈਂ ਪੁੱਤ ਵੀ ਘਰ ਘਰ ਹੋ ਗਈ।
ਰੁੱਸੀ ਰਹਿੰਦੀ ਆ।
ਲਾਈਵ ਹੋਈ ਤੇ
ਹਾਂ।
ਉਦੋਂ ਦਾ ਪੁੱਛਾ ਬਣਿਆ ਵਾ ਕਿ ਮੈਨੂੰ ਏਦਾਂ ਕਿਉਂ।
ਉਹਨੇ ਵਲੌਗ ਵੇਖਣਾ ਹੀ ਆ, ਵੇਖ ਲੈ ਹੁਣ ਮੁੜ ਕੇ।
ਮੈਂ ਵੀ ਕਹਿੰਦੀ ਵਲੌਗ ਵੇਖਣਾ।
ਉਹਨੇ ਕੱਢ ਕੇ ਵਿਖਾ ਦੇਣਾ ਵੀ ਤੂੰ ਮੈਨੂੰ ਏਦਾਂ ਆਹਨਾ ਸੀ।
ਤੇ ਤੂੰ ਕਹਿ ਮੈਂ ਕਿਹੜਾ ਡਰਦਾ, ਜਿਹੜੀ ਗੱਲ ਸਹੀ ਤੇ ਸਹੀ ਆ।
ਭੂਆ ਨੂੰ ਆਖਣਾ ਮੈਂ ਇਹ ਕੰਮ ਖਰਾਬ ਹੋ ਗਿਆ।
ਆਹੋ, ਸਹੀ ਆ ਗੱਲ। ਜੇ ਜੋਬਨ ਦੇ ਪੁੱਛੇ ਤੋਂ ਬਗੈਰ ਕਿਉਂ ਕੋਈ ਗੱਲ ਕਰੇ ਅਮਰੋ ਵਾਧੂ।
ਅਮਰੋ ਕਿੱਥੇ ਆ?
ਅਮਰਜੀਤ।
ਚਾਹ ਬਣਾਉਂਦੀ।
ਚਾਹ ਬਣਾਉਣ ਡਈ ਆ।
ٹھیک ہے، ਚਲੋ ਕੋਈ ਨਹੀਂ, ਬਣਾ ਲੈਣ ਦੋ। ਚਲੀਏ ਫਿਰ ਆਪਾਂ।
ਚਲੋ ਆਪਾਂ ਜਾਂਦੇ ਹਾਂ ਹੁਣ, ਜੋਬਨ ਤੁਸੀਂ ਵੀ ਆ ਜਿਓ।